ਦਰਬਾਰ ਸਾਹਿਬ ਉੱਤੇ ਹੋਏ ਹਮਲੇ ਦੀ ਪੀੜ ਦੇ ਵਜੋਂ ਦਲ ਖਾਲਸਾ ਵੱਲੋਂ 6 ਜੂਨ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਸੀ ਔਰ ਪਿਛਲੇ ਲੰਬੇ ਸਮੇਂ ਤੋਂ ਅਸੀਂ ਇਹ ਕਾਲ ਦਿੰਦੇ ਆ ਰਹੇ ਹਾਂ ਔਰ ਅੰਮ੍ਰਿਤਸਰ ਦੇ ਹਰੇਕ ਵਰਗ ਨੇ ਹਮੇਸ਼ਾ ਹੀ ਆਪਣੇ ਕਾਰੋਬਾਰੀ ਅਦਾਰੇ ਇਸ ਦਿਨ ਬੰਦ ਰੱਖ ਕੇ ਸਾਡਾ ਸਹਿਯੋਗ ਦਿੱਤਾ ਹੈ। ਅਸੀਂ ਹਰੇਕ ਕਮਿਊਨਿਟੀ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਇਸ ਪੀੜਾ ਦੇ ਸ਼ਾਮਲ ਹੁੰਦੇ ਨੇ ਔਰ ਅੱਗੇ ਤੋਂ ਵੀ ਅਸੀਂ ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਉਹ 6 ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਹਰ ਸਾਲ ਜਿਹੜੇ ਆ ਉਹ ਪੱਕੇ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਹਰ ਸਾਲ ਸ਼ਾਮਲ ਹੋਇਆ ਕਰਨਗੇ। ਇਸੇ ਆਸ ਦੇ ਨਾਲ ਅਸੀਂ ਉਹਨਾਂ ਦਾ ਇੱਕ ਵਾਰ ਫੇਰ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਇਸ ਨੂੰ ਕਾਮਯਾਬ ਕਰਕੇ ਬੰਦ ਨੂੰ ਇੱਕ ਜਿੱਥੇ ਸਾਡੇ ਨਾਲ ਸਾਡੀ ਪੀੜਾ ਦੇ ਸ਼ਾਮਲ ਹੋਏ ਨੇ, ਉੱਥੇ ਸਟੇਟ ਨੂੰ ਵੀ ਇਹ ਸੁਨੇਹਾ ਦਿੱਤਾ ਹੈ ਕਿ ਪੰਜਾਬ ਦੀਆਂ ਸਾਰੀਆਂ ਕਮਿਊਨਿਟੀਜ਼ ਇੱਕ ਦੂਸਰੇ ਦੇ ਨਾਲ ਇੱਕ ਦੂਸਰੇ ਦੇ ਦੁੱਖ ਸੁੱਖ ਦੇ ਵਿੱਚ ਸਾਂਝੀਆਂ ਨੇ। ਸੋ ਜਿਸ ਤਰੀਕੇ ਦੇ ਨਾਲ ਸਾਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਡੇ ਸੰਘਰਸ਼ ਨੂੰ ਸਿਰਫ ਸਿੱਖਾਂ ਦੇ ਸੰਘਰਸ਼ ਤੱਕ ਸੀਮਿਤ ਕੀਤਾ ਜਾ ਰਿਹਾ ਵਾ। ਅੱਜ ਦਾ ਹੀ ਬੰਦ ਦੀ ਕਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਰੀਆਂ ਕਮਿਊਨਿਟੀਜ਼ ਨੇ ਸਾਥ ਦਿੱਤਾ ਆ, ਉਹ ਇੰਡੀਅਨ ਸਟੇਟ ਦੇ ਉਸ ਪ੍ਰੋਪੇਗੰਡੇ ਦੇ ਉੱਤੇ ਚਪੇੜ ਆ ਉਹਦੇ ਮੂੰਹ ਦੇ ਉੱਤੇ ਕਿ ਆ ਵੇਖੋ, ਪੰਜਾਬ ਦੇ ਸਾਰੀਆਂ ਦੀ ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਨੇ ਉਹ ਇਸ ਹਮਲੇ ਦੇ ਵਿਰੋਧ ਦੇ ਵਿੱਚ ਇਕੱਠੀਆਂ ਨੇ। ਸੋ ਸਾਡਾ ਸੰਘਰਸ਼ ਜਿਹੜਾ ਇਕੱਠਾ ਹੈ, ਅਸੀਂ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਇਕੱਠੇ ਹੋ ਕੇ ਇਸ ਸੰਘਰਸ਼ ਨੂੰ ਜਿਹੜਾ ਮੰਜ਼ਿਲ ਤੱਕ ਲੈ ਕੇ ਜਾਣ ਦੇ ਲਈ, ਕਾਮਯਾਬੀ ਦੇ ਲਈ ਜਿਹੜਾ ਯਤਨਸ਼ੀਲ ਕਰੀਏ।
ਸ਼੍ਰੀ ਅਕਾਲ ਤਖਤ ਦੇ ਜਥੇਦਾਰ ਦੇ ਵੱਲੋਂ ਕਿਹਾ ਗਿਆ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਹੈ ਜੇ ਸਰਕਾਰਾਂ ਨੂੰ ਅਸੀਂ ਦਬਾਉਣਾ ਵਾ।
ਬਿਲਕੁਲ, ਇਹ ਤਾਂ ਹਮੇਸ਼ਾ ਰਹੀ ਹੈ ਗੱਲ, ਇਹ ਹਰ ਵਾਰ ਕੀਤਾ ਜਾਂਦਾ ਹੈ, ਪਰ ਇਹ ਮੈਨੂੰ ਲੱਗਦਾ ਕਿ ਇਸ ਤੋਂ ਹੁਣ ਅੱਗੇ ਵਧਣ ਦੀ ਜ਼ਰੂਰਤ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਿਰਫ ਬਿਆਨਾਂ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ। ਸਿਰਫ ਬਿਆਨ ਦਿੱਤਿਆਂ ਏਕਤਾ ਨਹੀਂ ਹੋ ਜਾਂਦੀ ਹੁੰਦੀ। ਸਗੋਂ ਜੇ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਉਹਨਾਂ ਨੂੰ ਅੱਗੇ ਹੋ ਕੇ ਇਸ ਦੀ ਪਹਿਲ ਕਦਮੀ ਕਰਦੇ ਹੋਏ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਇਕੱਠੇ ਕਰਨਾ ਚਾਹੀਦਾ। ਬਟ ਉਹ ਇਕੱਠ ਜਿਹੜਾ ਆ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਮਜ਼ਬੂਤ ਕਰਨ ਦੀ, ਜੇ ਉਹਦੇ 'ਚ ਬੋ ਆਏਗੀ ਫਿਰ ਉਹ ਇਕੱਠ ਜਿਹੜਾ ਉਹ ਕਿਸੇ ਵੀ ਕੰਮ ਦਾ ਨਹੀਂਗਾ। ਜੇ ਪੰਜਾਬ ਤੇ ਪੰਥਕ ਏਜੰਡਿਆਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਕੋਈ ਵੀ ਏਜੰਡਾ ਉਲੀਕਿਆ ਜਾਏਗਾ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸਹਿਯੋਗ ਦੇਣ।
ਅੰਮ੍ਰਿਤਸਰ ਦੇ ਲੋਕਾਂ ਦਾ ਕਿਦਾਂ ਦਾ ਹੰਗਾਰਾ ਮਿਲ ਰਿਹਾ ਜੀ?
ਬਿਲਕੁਲ, ਅੰਮ੍ਰਿਤਸਰ ਦੇ ਲੋਕ ਹਰ ਸਾਲ ਚੰਗਾ ਹੁੰਗਾਰਾ ਸਾਨੂੰ ਦਿੰਦੇ ਨੇ। ਅੱਜ ਵੀ ਤੁਸੀਂ ਵੇਖ ਸਕਦੇ ਹੋ, ਨਿੱਕੇ ਤੋਂ ਨਿੱਕੇ ਤੋਂ ਲੈ ਕੇ ਵੱਡੇ ਤੋਂ ਵੱਡਾ ਸਾਰਾ ਅਦਾਰਾ ਜਿਹੜਾ ਬੰਦ ਆ। ਆਵਾਜਾਈ ਅਸੀਂ ਕਦੀ ਨਹੀਂ ਰੋਕੀ, ਨਾ ਹੀ ਕਦੀ ਰੋਕਾਂਗੇ ਔਰ ਐਮਰਜੈਂਸੀ ਸੇਵਾਵਾਂ ਵੀ ਜਿਹੜੀਆਂ ਲਗਾਤਾਰ ਜਾਰੀ ਰਹਿੰਦੀਆਂ ਨੇ, ਚਾਹੇ ਉਹ ਮੈਡੀਕਲ ਹੋਣ, ਹਸਪੀਟਲ ਹੋਣ। ਉਸ ਤੋਂ ਇਲਾਵਾ ਬਾਕੀ ਜਿੰਨੇ ਵੀ ਸਰਕਾਰੀ ਤੇ ਪ੍ਰਾਈਵੇਟ ਅਦਾਰੇ ਨੇ, ਅੱਜ ਸਾਰੇ ਬੰਦ ਨੇ। ਸੋ ਉਹਦੇ ਲਈ ਅਸੀਂ ਅੰਮ੍ਰਿਤਸਰ ਦੀਆਂ ਸਾਰੀਆਂ ਕਮਿਊਨਿਟੀਜ਼ ਦਾ ਧੰਨਵਾਦ ਕਰਦੇ ਹਾਂ।
ਪ੍ਰਸ਼ਾਸਨ ਵੱਲੋਂ ਕਿਦਾਂ ਦਾ ਸਹਿਯੋਗ ਮਿਲਿਆ?
ਪ੍ਰਸ਼ਾਸਨ ਦਾ ਬਿਲਕੁਲ ਠੀਕ ਰਿਹਾ। ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਆ ਲੋਕਾਂ ਦੇ ਕੋਲ ਜਾ ਜਾ ਕੇ ਅਪੀਲ ਕਰਦੇ, ਇਸ ਕਰਕੇ ਸਾਨੂੰ ਕੋਈ ਬਹੁਤੀ ਸਮੱਸਿਆ ਨਹੀਂ ਆਉਂਦੀ, ਨਾ ਹੀ ਪ੍ਰਸ਼ਾਸਨ ਨੂੰ ਇਸ ਗੱਲ ਦੀ ਸਮੱਸਿਆ ਆਉਂਦੀ ਆ, ਕਿਉਂਕਿ ਅਸੀਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਦੇ। ਸਾਡੀ ਬੇਨਤੀ ਹੁੰਦੀ ਹੈ ਲੋਕਾਂ ਨੂੰ ਔਰ ਲੋਕ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਨੇ ਔਰ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਦੇ ਵਿੱਚ ਜਿਹੜਾ ਈਜ਼ ਰਹਿੰਦਾ ਆ, ਕਿਉਂਕਿ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਹ ਲਾਅ ਐਂਡ ਆਰਡਰ the problem ਜਿਹੜੀ ਕ੍ਰੀਏਟ ਨਹੀਂ ਕੀਤੀ ਜਾਂਦੀ।
ਜੀ ਸਰ, ਅੱਜ ਜਿਹੜਾ ਬੰਦ ਦਾ ਸੱਦਾ ਦਿੱਤਾ ਸੀ?
ਦਰਬਾਰ ਸਾਹਿਬ ਹਮਲੇ ਦੀ ਜਿਹੜਾ ਸਾਡਾ ਤੀਜਾ ਘੱਲੂਘਾਰਾ ਸੀ, ਉਸ ਦੇ ਪ੍ਰੋਟੈਸਟ ਵਜੋਂ ਦਲ ਖਾਲਸਾ ਵੱਲੋਂ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਸੀ। ਅੰਮ੍ਰਿਤਸਰ ਵਾਸੀਆਂ ਨੇ ਸਾਡੀ ਕਾਲ ਤੇ ਹੁੰਗਾਰਾ ਦਿੰਦੇ ਹੋਏ ਅੱਜ ਅੰਮ੍ਰਿਤਸਰ ਬੰਦ ਰੱਖਿਆ। ਅਸੀਂ ਧੰਨਵਾਦ ਕਰਦੇ ਹਾਂ ਅੰਮ੍ਰਿਤਸਰ ਦੇ ਲੋਕਾਂ ਦਾ।
ਬੰਦ ਜਿਹੜਾ ਹੈ ਇੱਕ ਆਪਣੀ ਗੱਲ ਕਹਿਣ ਦਾ, ਆਪਣੇ ਐਂਗਰ ਨੂੰ ਐਕਸਪ੍ਰੈਸ ਕਰਨ ਦਾ ਬੈਸਟ ਡੈਮੋਕ੍ਰੈਟਿਕ ਟੂਲ ਹੈ। ਲੋਕਾਂ ਦੀ ਸ਼ਮੂਲੀਅਤ ਜਿਹੜੀ ਹੈ ਉਹ ਲੋਕਾਂ ਦੀ ਆਵਾਜ਼ ਹੁੰਦੀ ਹੈ, ਲੋਕਾਂ ਦਾ ਇੱਕ ਤਰੀਕੇ ਦੇ ਨਾਲ ਫਤਵਾ ਹੁੰਦਾ ਹੈ। ਲੋਕਾਂ ਨੇ ਇਹ ਆਪਣੀ ਆਵਾਜ਼ ਦਿੱਤੀ ਹੈ ਕਿ ਲੋਕਾਂ ਨੂੰ ਜਿਹੜਾ ਭਾਰਤ ਸਰਕਾਰ ਨੇ 40 ਸਾਲ ਪਹਿਲਾਂ ਇੱਕ ਗੁਨਾਹ ਕੀਤਾ ਸੀ, ਲੋਕ ਉਹਨੂੰ ਭੁੱਲੇ ਨਹੀਂ ਆ ਔਰ ਲੋਕਾਂ ਨੂੰ ਇਹ ਗੱਲ, ਸਰਕਾਰ ਦਾ ਜਿਹੜਾ ਗੁਨਾਹ ਹੈ, ਉਹ ਲੋਕਾਂ ਨੂੰ ਇਹ ਅਹਿਸਾਸ ਹੈ ਕਿ ਉਹ ਗਲਤ ਕੀਤਾ ਸੀ ਉਸ ਵੇਲੇ ਦੀ ਸਰਕਾਰ ਨੇ। ਉਸ ਵੇਲੇ ਦੀ ਸਰਕਾਰ ਨੇ ਜਿਸ ਤਰ੍ਹਾਂ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ, ਸੈਂਕੜੇ ਸ਼ਰਧਾਲੂਆਂ ਨੂੰ ਮਾਰਿਆ, ਇਹ ਇੱਕ ਬਲੰਡਰ ਸੀ, ਇੱਕ ਸਿਨ ਸੀ, ਗੁਨਾਹ ਸੀ ਔਰ ਲੋਕਾਂ ਨੇ ਅੱਜ ਬੰਦ ਦੇ ਵਿੱਚ ਸ਼ਾਮਲ ਹੋ ਕੇ ਗਵਰਨਮੈਂਟ ਨੂੰ ਇੱਕ ਮੈਸੇਜ ਦਿੱਤਾ ਹੈ, ਇੱਕ ਸਟਰੋਂਗ ਮੈਸੇਜ ਦਿੱਤਾ ਹੈ ਔਰ ਬੰਦ ਇੱਕ ਵਾਈਡ ਸਪਰੈਡ ਮੈਸੇਜ ਦੇਣ ਦਾ ਇੱਕ ਤਰੀਕਾ ਹੁੰਦਾ ਹੈ ਔਰ ਉਹ ਵਾਈਡ ਸਪਰੈਡ ਮੈਸੇਜ ਅੱਜ ਗਿਆ ਸਰਕਾਰ ਤੋਂ ਕਿ ਲੋਕ ਉਹਨਾਂ ਦੀਆਂ ਪਾਲਿਸੀਜ਼ ਤੋਂ, ਉਹਨਾਂ ਦੇ ਤਰੀਕੇਕਾਰ ਤੋਂ ਖਫਾ ਨੇ, ਗੁੱਸਾ ਨੇ, ਨਾਰਾਜ਼ ਨੇ ਔਰ ਲੋਕਾਂ ਨੂੰ ਪਸੰਦ ਨਹੀਂ ਹੈ ਜਿਸ ਤਰੀਕੇ ਦੇ ਨਾਲ ਉਹ ਐਂਟੀ ਹਿਊਮਨ ਐਕਸ਼ਨਸ, ਆਪਰੇਸ਼ਨਸ ਕਰਦੇ ਨੇ।
ਸਿੰਘ ਸਾਹਿਬ ਨੇ ਸੰਦੇਸ਼ ਵੀ ਪੜ੍ਹਿਆ, ਕਿਸ ਤਰ੍ਹਾਂ ਕੀ ਲੱਗਦਾ ਸੰਦੇਸ਼?
ਸਿੰਘ ਸਾਹਿਬ ਦਾ ਸੰਦੇਸ਼ ਓਕੇ ਸੀ, ਸੈਟੀਸਫੈਕਟਰੀ ਸੀ। ਉਹਨਾਂ ਨੇ ਬਹੁਤ ਵਾਈਡ ਸਪਰੈਡ ਗੱਲਾਂ ਕੀਤੀਆਂ ਨੇ ਔਰ ਇਹ ਸਾਰੀਆਂ ਗੱਲਾਂ ਅਸੀਂ ਲਗਾਤਾਰ ਕਰਦੇ ਆ ਰਹੇ ਹਾਂ, ਲੇਕਿਨ ਉਹਨਾਂ ਨੇ ਸਮ ਅਪ ਕੀਤਾ ਹੈ ਔਰ ਜਦੋਂ ਤਖਤ ਤੋਂ ਪੜ੍ਹਿਆ ਜਾਂਦਾ ਹੈ ਤੇ ਉਹਦੀ ਇੱਕ ਬੜੀ ਵੈਲਿਊ ਹੁੰਦੀ ਹੈ, ਉਹਦੀ ਇੱਕ ਕਦਰ ਹੁੰਦੀ ਹੈ ਔਰ ਜਦੋਂ ਤਖਤ ਤੋਂ ਪੜ੍ਹਿਆ ਜਾਂਦਾ ਤੇ ਕੌਮ ਨੂੰ ਤਾਂ ਉਹ ਹਲੂਣਾ ਦਿੰਦਾ ਹੀ ਏ। ਦੇਖਣ ਵਾਲੀ ਗੱਲ ਹੈ ਕਿ ਸਰਕਾਰ ਤੱਕ ਉਹ ਮੈਸੇਜ ਕਿਵੇਂ ਪਹੁੰਚਦਾ ਹੈ, ਸਰਕਾਰ ਉਹਨੂੰ ਕਿਵੇਂ ਲੈਂਦੀ ਹੈ, how government react. ਜੇ ਸਿੰਘ ਸਾਹਿਬ ਕਹਿ ਰਹੇ ਨੇ ਕਿ ਬੰਦੀ ਸਿੰਘ ਛੱਡੋ ਤੇ ਸਰਕਾਰ ਨਹੀਂ ਛੱਡਦੀ, ਤੇ ਸਾਡੇ ਸਿੱਖਾਂ ਨੂੰ ਸਮਝ ਆਣੀ ਚਾਹੀਦੀ ਕਿ ਜਿਹੜਾ ਸਾਡੇ ਤਖਤ ਦੀ ਗੱਲ ਨਹੀਂ ਮੰਨ ਰਿਹਾ, ਉਹ ਸਾਡੀ ਕਾਹਦੀ ਸਰਕਾਰ ਹੈ, ਸਾਡੀ ਕਾਹਦੀ ਗਵਰਨਮੈਂਟ ਹੈ ਔਰ ਸਾਡਾ ਕਾਹਦਾ ਦੇਸ਼ ਹੈ। ਹਾਲੀ ਵੀ ਅਸੀਂ ਉਹਨੂੰ ਆਪਣਾ ਦੇਸ਼ ਕਹੀ ਜਾ ਰਹੇ ਹਾਂ, ਜਦੋਂ ਸਾਡਾ ਦੇਸ਼ ਸਾਡੇ ਤਖਤ ਦੀ ਗੱਲ ਨਹੀਂ ਮੰਨਦਾ ਪਿਆ। ਸੋ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਨੇ। 84 ਨੇ ਸਾਡਾ ਰਿਸ਼ਤਾ ਇਸ ਸਟੇਟ ਦੇ ਨਾਲ, ਇਹਨਾਂ ਸਰਕਾਰਾਂ ਦੇ ਨਾਲ, ਇਹਨਾਂ ਪਾਰਟੀਆਂ ਦੇ ਨਾਲ, ਮੁੱਖ ਧਾਰਾ ਦੇ ਨਾਲ ਤੋੜ ਦਿੱਤਾ ਸੀ। ਜਿਹੜੀ ਇੱਕ ਵਨਨੈਸ ਦੀ ਭਾਵਨਾ ਸੀ, ਆਪਣੇਪਨ ਦੀ ਭਾਵਨਾ ਸੀ, ਉਹ ਖਤਮ ਹੋ ਗਈ ਸੀ 84, ਜਦੋਂ ਟੈਂਕ ਦਰਬਾਰ ਸਾਹਿਬ ਤੇ ਆ ਗਏ। ਜਦੋਂ ਜਿਹੜੀ ਗਵਰਨਮੈਂਟ ਟੈਂਕ ਲੈ ਕੇ ਮੁਕੱਦਸ ਥਾਵਾਂ ਤੇ ਵੜ ਜੇ, ਫੇਰ ਵੀ 40 ਸਾਲ ਤੱਕ ਸਾਡੇ ਕੁਝ ਸਿੱਖ ਉਹਨੂੰ ਆਪਣਾ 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 ਦੇਸ਼, ਆਪਣੀ ਆਪਣੀ ਹਕੂਮਤ, ਆਪਣਾਪਨ ਦਿਖਾਈ ਜਾਣ, ਤੇ ਫਿਰ ਮੈਂ ਸਮਝਦਾ ਕਿ ਉਹਨਾਂ ਤੋਂ ਵੱਡੇ ਮੂਰਖ ਹੋਰ ਕੋਈ ਨਹੀਂ ਹੋ ਸਕਦੇ।
ਦੀ ਕਾਲ ਹੈ, ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਹੁੰਗਾਰਾ ਦਿੱਤਾ ਜਾ ਰਿਹਾ, ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰੀਕਾਸ਼ਨ ਜਿਹੜੀਆਂ ਲਿੱਤੀਆਂ ਜਾ ਰਹੀਆਂ ਨੇ?
ਇਹ ਜਿਹੜਾ ਅੱਜ 6 ਜੂਨ ਦੇ ਸੰਬੰਧ ਦੇ ਵਿੱਚ ਜਿਹੜੀ ਸਾਡੀਆਂ ਡਿਊਟੀਆਂ ਪ੍ਰੋਪਰ ਜਿਹੜੀਆਂ ਮਾਨਯੋਗ ਸੀਪੀ ਸਰ ਦੀਆਂ ਇੰਸਟਰਕਸ਼ਨ ਮੁਤਾਬਕ ਲਗਾਈਆਂ ਹੋਈਆਂ। ਅਸੀਂ ਸਾਡੇ ਸਾਰੇ ਆਫੀਸਰ, ਸਾਡੀ ਸਾਰੀ ਪੁਲਿਸ ਜਿਹੜੀ ਆ ਉਹ ਤੈਨਾਤ ਆ। ਨਾਕਾਬੰਦੀਆਂ, ਪੈਟਰੋਲਿੰਗ ਸਾਡੀ ਚੱਲ ਰਹੀ ਹੈ ਔਰ ਪੀਸਫੁਲੀ ਜਿਹੜਾ ਸਾਰਾ ਇਹ ਪ੍ਰੋਗਰਾਮ ਚੱਲ ਰਿਹਾ।
ਸਰ, ਹਾਲ ਬਾਜ਼ਾਰ 'ਚ ਤਕਰੀਬਨ ਦੁਕਾਨਾਂ ਬੰਦ ਨੇ ਜੀ ਇਸ ਟਾਈਮ।
ਹਾਂਜੀ, ਇਸ ਵੇਲੇ ਤਾਂ ਸਾਰੀਆਂ ਬੰਦ ਹੀ ਹੈ ਜੀ, ਕਿਉਂਕਿ ਦੁਕਾਨਦਾਰਾਂ ਨੇ ਪਹਿਲਾਂ ਹੀ ਇਹ ਡਿਸਾਈਡ ਕਰ ਲਿਆ ਸੀ, ਉਹਨਾਂ ਦੀ ਐਸੋਸੀਏਸ਼ਨਾਂ ਨੇ ਕਹਿਤਾ ਸੀ ਵੀ ਅਸੀਂ 6 ਜੂਨ ਦੇ ਸਬੰਧ ਦੇ ਵਿੱਚ ਬਾਜ਼ਾਰ ਬੰਦ ਰੱਖਾਂਗੇ ਤੇ ਅੱਜ ਆਲਮੋਸਟ ਸਾਰਾ ਬੰਦ ਹੀ ਹੈ ਜੀ।
ਸਰ, ਸਪੈਸ਼ਲ ਕੋਈ ਟੀਮਸ ਮੰਗਾਈਆਂ ਗਈਆਂ ਨੇ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤੋਂ ਬਚਾਇਆ ਜਾ ਸਕੇ?
ਸਪੈਸ਼ਲ ਟੀਮ ਸਾਡੇ ਡਿਸਟ੍ਰਿਕਟ ਪੁਲਿਸ ਦੀਆਂ ਹੈਗੀਆਂ ਜੀ, ਨਾਲ ਪੈਰਾਮਿਲਟਰੀ ਫੋਰਸ ਆ ਔਰ ਦੂਸਰੇ ਡਿਸਟ੍ਰਿਕਟ ਤੋਂ ਵੀ ਫੋਰਸ ਆਈ ਹੋਈ ਹੈ ਔਰ ਬਿਲਕੁਲ ਪ੍ਰੋਪਰ ਪ੍ਰਬੰਧ ਕੀਤੇ ਹੋਏ ਆ, ਕੋਈ ਮਤਲਬ ਸਾਰਾ ਕੁਝ ਪੀਸਫੁਲੀ ਚੱਲ ਰਿਹਾ।
ਸਰ, ਹਮੇਸ਼ਾ ਹੀ ਸੀਸੀਟੀਵੀ ਬੜੇ ਕਾਰਗਰ ਸਾਬਤ ਹੁੰਦੇ ਆ ਇਸ ਤਰ੍ਹਾਂ ਦੇ ਪੋਜੀਸ਼ਨ ਦੇ ਵਿੱਚ, ਕਿ ਉਹਨਾਂ ਦੀ ਮਦਦ ਵੀ ਲਿੱਤੀ ਜਾ ਰਹੀ ਹੈ, ਤੀਸਰੀ ਅੱਖ ਰੱਖੀ ਜਾ ਰਹੀ ਹੈ ਸਰ?
ਹਾਂਜੀ, ਬਿਲਕੁਲ ਜੀ। ਸਾਡਾ ਜਿਹੜਾ ਸੇਫ ਸਿਟੀ ਪ੍ਰੋਜੈਕਟ ਦੇ ਵਿੱਚ ਸਾਡਾ ਜਿਹੜਾ ਮੇਨ ਕੰਟਰੋਲ ਰੂਮ ਹੈਗਾ, ਜਿਹੜੇ ਸਾਡੇ ਵੱਖ-ਵੱਖ ਏਰੀਏ ਦੇ ਵਿੱਚ ਕੈਮਰੇ ਲੱਗੇ ਹੋਏ, ਉਹਨਾਂ ਤੇ ਵੀ ਸਾਡੇ ਮੁਲਾਜ਼ਮ ਤੈਨਾਤ ਨੇ ਔਰ ਉੱਤੇ ਵੀ ਪੁਖਤਾ ਨਜ਼ਰ ਰੱਖ ਰਹੇ ਆ ਜੀ। ਜੇ ਕੋਈ ਕਿਸੇ ਕਿਸਮ ਦੀ ਕੋਈ ਸ਼ਰਾਰਤਬਾਜ਼ੀ ਜਾਂ ਕੋਈ ਨਜ਼ਰ ਆਏਗੀ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਇਹ ਪਹਿਲੀ ਵਾਰ ਵੇਖਣ ਨੂੰ ਮਿਲਿਆ ਜੀ ਅੰਮ੍ਰਿਤਸਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸ਼ਿਵ ਸੈਨਿਕ ਦਾ ਬਿਆਨ ਨਹੀਂ ਆਇਆ ਜਾਂ ਕੋਈ ਵੀ ਗਰਮ ਖਿਆਲੀਆਂ ਦਾ ਬਿਆਨ ਨਹੀਂ ਆਇਆ। ਕੀ ਲੱਗਦਾ ਕਿ ਪੁਲਿਸ ਨੇ ਬਿਲਕੁਲ ਟੈਕਲ ਕਰ ਲਿਆ ਸੀਗਾ ਉਸ ਸਿਚੁਏਸ਼ਨ ਨੂੰ ਲੈ ਕੇ ਜੋ ਬੀਤੇ ਸਮੇਂ ਹੁੰਦੀਆਂ ਇਹਨਾਂ ਤਰ੍ਹਾਂ ਦੀਆਂ?
ਤੇ ਇਹਦੇ ਵਿੱਚ ਇਹ ਆ ਨਾ, ਦੇਖੋ, ਬੇਸਿਕਲੀ ਤਾਂ ਕਾਫੀ ਸਮਾਂ ਬੀਤ ਚੁੱਕਾ ਹੈ, ਹੁਣ ਕਾਫੀ ਇਸ ਚੀਜ਼ ਨੂੰ ਲੋਕੀ ਵੀ ਸਮਝਣ ਲੱਗ ਪਏ ਆ ਵੀ ਜੇ ਅਸੀਂ ਕੋਈ ਗਲਤ ਬਿਆਨਬਾਜ਼ੀ ਕਰਾਂਗੇ ਤਾਂ ਉਹਦੇ ਨਾਲ ਮਾਹੌਲ ਖਰਾਬ ਹੁੰਦਾ ਆ ਔਰ ਉਹਨਾਂ ਦੀ ਸਮਝ ਕਰਕੇ ਹੀ ਉਹਨਾਂ ਨੇ ਹੁਣ ਬਿਆਨਬਾਜ਼ੀ ਵੀ ਨਹੀਂ ਕੀਤੀ ਕਿਸੇ ਨੇ ਔਰ ਇਹਨੂੰ ਪੀਸਫੁਲੀ ਜਿਹੜਾ ਕਰਨ ਲਈ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਹੈ।
Thank you so much.